ਜਿਹੜਾ ਇੱਕ ਬੱਚਾ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੁੰਦਾ, ਕਿਉਂ ਨਾ ਉਹਦੇ ਨਾਮ ਮਗਰ ਸਿੰਘ ਲੱਗੇ, ਕਿਉਂ ਨਾ ਬੀਬੀਆਂ ਦੇ ਮਗਰ ਕੌਰ ਲੱਗੇ?
ਹੂੰ।
ਇਸ ਮਸਲੇ ਦੇ ਵਿੱਚ ਸਿੰਘ ਜਾਂ ਕੌਰ ਲਾਉਣ ਦਾ ਅਧਿਕਾਰ ਸਾਨੂੰ ਸਿਰਫ ਤੇ ਸਿਰਫ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ। ਉਹਦੇ ਵਾਸਤੇ ਕਿਸੇ ਅਦਾਲਤ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਤੇ ਜਿਹੜੇ ਇਸ ਬੰਦੇ ਨੇ ਇਹ ਕੀਤੀ ਹੈ ਔਰ ਅਦਾਲਤ ਵੱਲੋਂ ਜਿਹੜਾ ਇਹ ਫੈਸਲਾ ਆਇਆ, ਇਹ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਬਣਦੀ ਹੈ। ਇਹਨਾਂ ਨੂੰ ਸਿੰਘ ਤੇ ਕੌਰ ਦਾ ਮਤਲਬ ਪਤਾ ਹੋਣਾ ਚਾਹੀਦਾ ਕਿ ਸਿੰਘ ਕਿਹਨੂੰ ਕਹਿੰਦੇ ਤੇ ਕੌਰ ਕਿਹਨੂੰ ਕਹਿੰਦੇ। ਗੁਰੂ ਦੇ ਅੱਗੇ ਚਾਰ ਲਾਵਾਂ ਲੈ ਕੇ ਤੁਸੀਂ ਇੱਕ ਵੱਡਾ ਨਾਟਕ ਕਰਦੇ ਹੋ, ਤੁਸੀਂ ਕਿੱਥੇ ਬਖਸ਼ੇ ਜਾਓਗੇ? ਦੋ ਪਰਿਵਾਰ ਮਿਲਦੇ ਆ, ਉਹਨਾਂ ਦੇ ਦਿਲ ਨਹੀਂ ਮਿਲਦੇ। ਮਿਲਣੀਆਂ ਹੁੰਦੀਆਂ ਪਰ ਮੇਲ ਨਹੀਂ ਹੁੰਦਾ। ਵਿਆਹ ਹੁੰਦਾ, ਲਾਵਾਂ ਹੁੰਦੀਆਂ, ਪਰ ਉਹਨਾਂ ਦਾ ਆਪਸ ਦੇ ਵਿੱਚ ਵਿਆਹ ਨਹੀਂ ਹੁੰਦਾ।
ਨਹੀਂ ਹੁੰਦਾ।
ਅੱਜ ਕੁੜੀਆਂ ਵਾਲੇ ਮੁੰਡੇ ਵਾਲਿਆਂ ਕੋਲੋਂ ਪੈਸੇ ਮੰਗਦੇ ਆ, ਦੂਸਰੇ ਦਿਨ ਪੇਕੇ ਪਰਿਵਾਰ ਵਾਲੇ ਉਹਨੂੰ ਜਾ ਕੇ ਲੈ ਆਉਂਦੇ ਆ। ਕੁੜੀ ਮੁੰਡੇ ਦਾ ਕੋਈ ਮੇਲ ਮਿਲਾਪ ਨਹੀਂ ਹੁੰਦਾ। ਕਿਤੇ ਵੀ ਉਹ ਲੋਕ ਹਨੀਮੂਨ ਤੇ ਨਹੀਂ ਜਾਂਦੇ, ਕਿਤੇ ਵੀ ਉਹ ਜਾ ਕੇ ਜੋ ਤੀਵੀਂ ਆਦਮੀ ਦੇ ਵਿੱਚ ਸੰਬੰਧ ਹੁੰਦਾ ਉਹ ਸੰਬੰਧ ਨਹੀਂ ਉਹਨਾਂ ਦੇ ਹੁੰਦੇ।
ਹੂੰ।
ਸਿਰਫ ਤੇ ਸਿਰਫ ਇੱਕ ਨਾਟਕ ਕੀਤਾ ਜਾਂਦਾ। ਉੱਧਰ ਜਾ ਕੇ ਕੁੜੀ ਫਿਰ ਕਹਿੰਦੀ ਆ ਕਿ ਠੀਕ ਹੈ, ਸਾਰਾ ਕੁਝ ਨਾਟਕ ਸੀ। ਹੋ ਸਕਦਾ ਇੱਧਰ ਮਾਪਿਆਂ ਦੀ ਵੀ ਪੁੱਠ ਹੋਵੇ, ਕੱਲੀ ਕੁੜੀ ਨੇ ਫੈਸਲਾ ਕਰ ਲਿਆ ਕਿ ਹਾਂ ਭਾਈ ਮੈਂ ਨਹੀਂ ਹੁਣ ਇਹਨੂੰ ਸੱਦਣਾ। ਕੁੜੀ ਵਾਲੇ ਹੁਣ ਇਸ ਵੇਲੇ ਮੁੰਡੇ ਵਾਲਿਆਂ ਤੋਂ ਉਹ ਗਿਣ ਗਿਣ ਕੇ ਬਦਲੇ ਲੈ ਰਹੇ ਆ ਜੋ ਕਿਸੇ ਸਮੇਂ ਮੁੰਡੇ ਵਾਲੇ ਲੈਂਦੇ ਹੁੰਦੇ ਸੀ। ਤੁਹਾਡੇ ਵੀ ਦਿਲ ਦੇ ਅੰਦਰ ਕਿਤੇ ਨਾ ਕਿਤੇ ਕੋਈ ਗੱਲ ਚੱਲਦੀ ਹੋਊਗੀ ਕਿ ਮੈਂ ਵੀ ਕਿਸੇ ਬਾਹਰਲੇ ਮੁੰਡੇ ਨਾਲ ਵਿਆਹ ਕਰਾ ਕੇ ਉੱਧਰ ਚੱਲ ਜਾਵਾਂ। ਇੱਥੇ ਰਹਿਣਾ ਕੌਣ ਚਾਹੁੰਦਾ ਹੈ? ਇੱਥੇ ਤਾਂ ਵਿਚਾਰੀਆਂ ਸਿਰਫ ਤੇ ਸਿਰਫ ਉਹ ਕੁੜੀਆਂ ਰਹਿ ਗਈਆਂ ਜਿਹੜੀਆਂ ਗਰੀਬ ਮਾਪਿਆਂ ਦੀਆਂ ਕੁੜੀਆਂ। ਨਾ ਤੇ ਇੱਧਰ ਚੰਗੇ ਚੰਗੇ ਮੁੰਡੇ ਵਿਆਹ ਹੁੰਦੇ ਆ ਤੇ ਨਾ ਹੀ ਇੱਧਰ ਚੰਗੀਆਂ ਚੰਗੀਆਂ ਕੁੜੀਆਂ ਵਿਆਹ ਹੁੰਦੀਆਂ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ। ਹਾਜ਼ਰ ਹੋ ਗਏ ਜੀ Live Punjabi TV ਤੇ ਲੈ ਕੇ ਤੁਹਾਡੇ ਲਈ ਪ੍ਰੋਗਰਾਮ ਸਵੇਰੇ ਸਵੇਰੇ। ਜਦੋਂ ਸਵੇਰ ਚੜ੍ਹਦੀ ਹੈ, ਜਦੋਂ ਚਾਨਣ ਹੁੰਦਾ ਹੈ, ਦਿਲ ਦੇ ਵਿੱਚ ਨਵੀਆਂ ਉਮੰਗਾਂ, ਤਰੰਗਾਂ ਬਹੁਤ ਸਾਰੀਆਂ ਖਿਲਖਿਲਾਉਂਦੀਆਂ ਨੇ, ਨੱਚਦੀਆਂ ਨੇ, ਟੱਪਦੀਆਂ, ਔਰ ਸਾਡੀ ਜ਼ਿੰਦਗੀ ਜਿਹੜੀ ਹੈ ਸੜਕਾਂ, ਹੱਟੀਆਂ, ਪੱਟੀਆਂ, ਸ਼ਹਿਰਾਂ, ਗਲੀਆਂ, ਪਿੰਡਾਂ ਦੇ ਵਿਚਕਾਰ ਦੌੜਨ ਲੱਗ ਪੈਂਦੀ ਹੈ। ਔਰ ਉਸੇ ਦੌੜ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਵੀ ਪਹੁੰਚ ਗਏ ਹਾਂ ਤੁਹਾਡੇ ਲਈ ਇਸ ਸਵੇਰੇ ਸਵੇਰੇ ਲੈ ਕੇ। ਔਰ ਇਸ ਸਵੇਰੇ ਸਵੇਰੇ ਦੇ ਵਿੱਚ ਮੇਰੇ ਨਾਲ ਹਿਨਾ ਕਨੋਜੀਆ ਹੋਣਗੇ।
ਜੀ, ਬਹੁਤ-ਬਹੁਤ ਧੰਨਵਾਦ ਜੋਗੀ ਜੀ। ਕੀ ਹਾਲ ਚਾਲ ਨੇ ਤੁਹਾਡੇ?
ਸ਼ੁਕਰੀਆ ਜੀ। ਹੁਣ ਬਹੁਤ ਚੰਗਾ, ਬਹੁਤ ਚੰਗਾ।
ਜੀ।
ਅਕਸਰ ਜਿਵੇਂ ਮੈਂ ਚੰਗਾ ਹੁੰਦਾ ਹੀ ਹਾਂ।
ਜੀ, ਚੰਗੇ ਰਹਿਣਾ ਵੀ ਚਾਹੀਦਾ ਹੈ। ਹੂੰ, ਬਿਲਕੁਲ।
ਹਾਂ, ਦੇਖੋ ਗੱਲ ਹੈ ਨਾ, ਜਦੋਂ ਤੁਸੀਂ ਕਿਸੇ ਨੂੰ ਵੀ ਮਿਲਦੇ ਆ, ਜੇਕਰ ਤੁਸੀਂ ਖਿੜੇ ਮੱਥੇ ਮਿਲਦੇ ਹੋ ਤੇ ਅਗਲੇ ਦਾ ਦਿਨ ਵੀ ਚੰਗਾ ਨਿਕਲਦਾ, ਤੇ ਜੇਕਰ ਤੁਸੀਂ ਬੁਝੇ ਜਿਹੇ ਮੂੰਹ ਲਟਕਾ ਕੇ ਵੀ ਜਿਵੇਂ ਤੋਰੀ ਲਮਕਦੀ ਹੁੰਦੀ ਹੈ, ਹਾਂ, ਫਿਰ ਅਗਲੇ ਦਾ ਦਿਨ ਸਾਰਾ ਹੀ ਬੁਝਾ ਬੁਝਾ ਲੰਘਦਾ।
ਹੂੰ। ਜੀ। ਬਿਲਕੁਲ। ਹੂੰ। ਜੀ, ਮੁਰਝਾਇਆ ਹੋਇਆ ਚਿਹਰਾ। ਹੂੰ, ਬਿਲਕੁਲ।
ਸੋ ਇਸ ਕਰਕੇ ਜਦੋਂ ਵੀ ਮਿਲੋ, ਮੁਸਕਰਾ ਕੇ ਮਿਲੋ, ਖਿਲਖਿਲਾ ਕੇ ਮਿਲੋ। ਮਿਲਣਾ ਸਬੱਬ ਦੇ ਨਾਲ ਹੁੰਦਾ ਹੈ ਔਰ ਇਸ ਮਿਲਣੇ ਦੇ ਵਿੱਚ ਇਸ ਤਰ੍ਹਾਂ ਮਿਲੋ ਕਿ ਤੁਹਾਡੀ ਖੁਸ਼ਬੂ ਉਹਨੂੰ ਸਾਰਾ ਦਿਨ ਆਉਂਦੀ ਰਹੇ।
ਜੀ। ਹੂੰ। ਬਿਲਕੁਲ, ਤਾਂ ਜੋਗੀ ਜੀ ਹੁਣ ਮੌਸਮ ਦੇ ਹਾਲ ਦੀ ਵੀ ਗੱਲ ਕਰ ਲੈਂਦੇ ਹਾਂ। ਠੰਡ ਤਾਂ ਹੈਗੀ ਹੈ, ਸੰਘਣੀ ਤੋਂ ਸੰਘਣੀ ਧੁੰਦ ਵੀ ਪੈ ਰਹੀ ਹੈ, ਪਰ ਹਾਲਾਂਕਿ ਧੁੱਪ ਜਿਹੜੀ ਹੈ ਉਹ ਹੁਣ ਖਿੜਨੀ ਸ਼ੁਰੂ ਹੋ ਗਈ ਹੈ।
ਦੇਖੋ, ਧੁੱਪ ਦੁਪਹਿਰ ਨੂੰ ਜਦੋਂ ਹੁੰਦੀ ਹੈ ਨਾ, ਥੋੜ੍ਹੀ ਬਹੁਤ ਜਦੋਂ ਕੱਪੜੇ ਅਸੀਂ ਮੋਟੇ ਪਾਏ ਹੁੰਦੇ ਆ, ਥੋੜ੍ਹਾ ਜਿਹਾ ਸਾਨੂੰ ਇਹ ਹੁਣ ਹਲਕਾ ਜਿਹਾ ਕਿਤੇ ਗਰਮੀ ਦਾ ਅਹਿਸਾਸ ਕਰਾਉਂਦੀ ਹੈ, ਨਿੱਘੇਪਨ ਦਾ ਅਹਿਸਾਸ ਕਰਾਉਂਦੀ ਹੈ।
ਹੂੰ। ਜੀ। ਹੂੰ। ਜੀ, ਨਿੱਘੇਪਨ ਦਾ ਅਹਿਸਾਸ।
ਪਰ ਆਪਣੇ ਅਸੀਂ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜੇ ਭਾਰਤ ਵਿੱਚ ਰਹਿ ਰਹੇ ਨੇ ਕਿ ਜਦੋਂ ਇਸ ਤਰ੍ਹਾਂ ਦੁਪਹਿਰ ਨੂੰ ਧੁੱਪ ਨਿਕਲਦੀ ਹੈ, ਤੁਹਾਨੂੰ ਅੰਦਰ ਤਲਖਾਈ ਜਿਹੀ ਹੁੰਦੀ ਹੈ, ਤਾਂ ਇੱਕਦਮ ਕੱਪੜੇ ਨਹੀਂ ਉਤਾਰ ਕੇ ਸੁੱਟ ਦੇਣੇ ਚਾਹੀਦੇ ਗਰਮ, ਕਿਉਂਕਿ ਉਹਦੇ ਨਾਲ ਤੁਸੀਂ ਗਰਮ ਸਰਦ ਹੋ ਸਕਦੇ ਹੋ, ਬਿਮਾਰ ਹੋਣ ਦਾ ਡਰ ਜਿਹੜਾ ਉਹ ਬਣਿਆ ਰਹਿੰਦਾ ਹੈ।
ਹੂੰ
ਕਹਿੰਦੇ ਨਹੀਂ ਹੁੰਦੇ ਸਿਆਣੇ ਕਿ ਜਾਂਦੀ ਜਾਂ ਆਉਂਦੀ ਠੰਡ ਲੱਗਦੀ ਹੈ।
ਹੂੰ ਬਿਲਕੁਲ
ਸੋ ਇਸ ਕਰਕੇ ਠੰਡ ਭਾਵੇਂ ਆਪਣੀ ਚਰਮ ਸੀਮਾ ਤੋਂ ਹੌਲੀ ਹੌਲੀ ਹੁਣ ਜਾਣ ਵਾਲੇ ਪਾਸੇ ਨੂੰ ਤੁਰ ਪਈ ਹੈ, ਪਰ ਫਿਰ ਵੀ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਖਿਆਲ ਰੱਖਣਾ ਚਾਹੀਦਾ ਆਪਣਾ ਵੀ ਤੇ ਆਪਣਿਆਂ ਦਾ ਵੀ।
ਬਿਲਕੁਲ ਜੀ। ਖਾਸ ਕਰਕੇ ਆਉਣ ਵਾਲੇ 3 ਤੋਂ 4 ਦਿਨ ਇਸੇ ਤਰੀਕੇ ਮੌਸਮ ਦੇਖਣ ਨੂੰ ਮਿਲੇਗਾ। ਸੀਤ ਲਹਿਰ ਦਾ ਕਹਿਰ ਅਜੇ ਜਾਰੀ ਰਹੇਗਾ ਤੇ ਨਾਲ ਦੀ ਨਾਲ ਸੰਘਣੀ ਤੋਂ ਸੰਘਣੀ ਧੁੰਦ ਵੀ ਇਸੇ ਤਰੀਕੇ ਪਏਗੀ।
ਜੀ।
ਫਿਲਹਾਲ ਜੋਗੀ ਜੀ, ਤੁਸੀਂ ਇੱਕ ਖਬਰ ਸੁਣੀ ਹੋਣੀ ਆ ਕਿ ਇੱਕ ਕੁੜੀ ਕੈਨੇਡਾ ਜਾ ਕੇ ਮੁੱਕਰ ਗਈ ਸੀ।
ਹੂੰ
ਸਾਲ 2015 ਦੇ ਵਿੱਚ ਉਸ ਕੁੜੀ ਦਾ ਵਿਆਹ ਹੋਇਆ ਸੀਗਾ, ਜਗਰੂਪ ਸਿੰਘ ਮੁੰਡੇ ਦਾ ਨਾਂ ਸੀ, ਪਰ ਕੁੜੀ ਕੈਨੇਡਾ ਜਾ ਕੇ ਮੁੱਕਰ ਗਈ। ਪੈਸੇ ਸਾਰੇ ਸਹੁਰੇ ਪਰਿਵਾਰ ਨੇ ਲਗਾਏ ਸੀ, ਉੱਥੇ ਜਾ ਕੇ ਆਪਣੇ ਘਰ ਵਾਲੇ ਨੂੰ ਉਹਨੇ ਸੱਦਿਆ ਨਹੀਂ ਤੇ ਆਪਣੇ ਪਰਿਵਾਰਕ ਮੈਂਬਰ ਨੂੰ ਸੱਦ ਲਿਆ। ਕੁਝ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਸੀ ਉਹ ਸਾਹਮਣੇ ਆ ਰਹੀਆਂ ਸਨ, ਕੀ ਕਹੋਗੇ?
ਹੂੰ ਦੇਖੋ, ਗੱਲ ਇਹ ਹੈ ਕਿ ਤੁਸੀਂ ਸਵੇਰ ਦੀ ਅਖਬਾਰ ਚੱਕੋ, ਸਵੇਰ ਦੀ ਅਖਬਾਰ ਚੱਕਿਓ ਤੇ ਉਹਦੇ ਕਲਾਸੀਫਾਈਡ ਤੇ ਜਾਇਓ।
ਹੂੰ ਹੂੰ
ਕਲਾਸੀਫਾਈਡ ਦੇ ਵਿੱਚ ਜਿੱਥੇ ਲਿਖਿਆ ਹੁੰਦਾ ਨਾ ਕਿ ਵਰ ਦੀ ਜ਼ਰੂਰਤ ਹੈ ਜਾਂ ਕੰਨਿਆ ਦੀ ਜ਼ਰੂਰਤ ਹੈ, ਉੱਥੇ ਲਿਖਿਆ ਹੁੰਦਾ ਹੈ ਜੇਕਰ ਤਾਂ ਕੁੜੀ ਚਾਹੀਦੀ ਹੈ ਤਾਂ ਉਹੀ ਸੰਪਰਕ ਕਰਨ ਕਿ ਜਿਹੜਾ ਸਾਡੇ ਇੱਧਰ ਰਹਿੰਦੇ ਨਿਆਣੇ ਨੂੰ ਬਾਹਰ ਸੱਦ ਸਕਦੇ ਹੋਣ, ਤੇ ਜੇਕਰ ਮੁੰਡੇ ਦੀ ਲੋੜ ਪੈਂਦੀ ਹੈ ਤਾਂ ਉਹ ਇਹ ਕਹਿੰਦੇ ਆ ਵੀ ਕੁੜੀ ਨੇ ਆਇਲਸ ਕੀਤੀ ਹੋਈ ਆ, ਖਰਚਾ ਕਰਨ ਵਾਲੇ ਮਿਲੋ। ਔਰ ਇੱਥੋਂ ਤੱਕ ਬੇਸ਼ਰਮੀ ਆ ਗਈ ਹੈ ਲੋਕਾਂ ਦੀ ਸਾਹਮਣੇ ਕਿ ਕਈ ਤਾਂ ਇਹ ਵੀ ਲੋਕ ਲਿਖਦੇ ਨੇ ਕਿ ਪੇਪਰ ਮੈਰਿਜ ਬਾਰੇ ਵੀ ਸੰਪਰਕ ਕੀਤਾ ਜਾ ਸਕਦਾ ਹੈ।
ਹੂੰ
ਹੁਣ ਤੁਸੀਂ ਆਪ ਹਿਸਾਬ ਕਿਤਾਬ ਲਾ ਲਓ ਕਿ ਇਹ ਜਿਸ ਨੂੰ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਆਨੰਦ ਕਾਰਜ ਕਿਹਾ, ਉਸ ਆਨੰਦ ਕਾਰਜ ਦੇ ਵਿੱਚ ਹੁਣ ਲੋਕ ਜਿਹੜੇ ਹੈਗੇ ਆ ਸੌਦੇਬਾਜ਼ੀ ਕਰਨ ਲੱਗ ਪਏ।
ਜੀ ਜੀ।
ਸੌਦਾ ਜਦੋਂ ਤੁਸੀਂ ਖਰੀਦਣ ਜਾਂਦੇ ਹੋ, ਪੈਸੇ ਦੇ ਕੇ ਸਾਰਾ ਕੰਮ ਕਰਦੇ ਹੋ, ਸੌਦਾ ਖਰਾ ਵੀ ਹੋ ਸਕਦਾ, ਸੌਦਾ ਮਾੜਾ ਵੀ ਹੋ ਸਕਦਾ। ਤੇ ਜੇਕਰ ਵਿਆਹਾਂ ਦੇ ਵਿੱਚ ਸੌਦੇਬਾਜ਼ੀ ਹੁੰਦੀ ਹੈ, ਸੌਦਾ ਮਾੜਾ ਵੀ ਹੋ ਸਕਦਾ, ਸੌਦਾ ਚੰਗਾ ਵੀ ਹੋ ਸਕਦਾ, ਚਾਹੇ ਕੁੜੀ ਮਾੜੀ ਨਿਕਲੇ ਚਾਹੇ ਮੁੰਡਾ ਮਾੜਾ ਨਿਕਲੇ, ਨੀਤ ਕਿਸੇ ਦੀ ਵੀ ਮਾੜੀ ਹੋ ਸਕਦੀ ਹੈ। ਇਹਨਾਂ ਨੇ ਅੱਟੀਆਂ ਸੱਟੀਆਂ ਪਹਿਲਾਂ ਲਾਈਆਂ ਹੁੰਦੀਆਂ, ਉੱਧਰ ਜਾ ਕੇ ਫਿਰ ਮੁੱਕਰ ਜਾਂਦੀਆਂ। ਮੁੱਕਰਨ ਵੀ ਕਿਉਂ ਨਾ ਭਾਈ, ਤੁਹਾਡੇ ਨਾਲ ਸੌਦਾ ਹੀ ਤਾਂ ਕੀਤਾ ਸੀ, ਵਿਆਹ ਥੋੜ੍ਹਾ ਕੀਤਾ, ਪੇਪਰ ਮੈਰਿਜ ਕੀਤੀ ਸੀ, ਤੁਹਾਡੇ ਨਾਲ ਕੋਈ ਪੱਕਾ ਥੋੜ੍ਹਾ ਕੀਤਾ ਸੀਗਾ। ਸੋ ਇਸ ਕਰਕੇ ਇਹ ਜਿਹੜੇ ਕੰਮ ਹੋ ਰਹੇ ਨੇ ਉਹ ਇਸ ਕਰਕੇ ਕਿਉਂਕਿ ਅਸੀਂ ਜ਼ਿਹਨੀ ਤੌਰ ਤੇ, ਇਖਲਾਕੀ ਤੌਰ ਤੇ ਇੰਨਾ ਜ਼ਿਆਦਾ ਗਿਰ ਗਏ ਹਾਂ।
ਹੂੰ
ਪੰਜਾਬੀ ਜਿਹੜੇ ਅਣਖ ਦੇ ਲਈ ਮਰ ਜਾਂਦੇ ਸੀ ਜਾਂ ਮਾਰ ਦਿੰਦੇ ਸੀ, ਅੱਜ ਉਹਨਾਂ ਨੇ ਆਪਣੀ ਅਣਖ ਜਿਹੜੀ ਹੈ ਉਹ ਲਾਹ ਕੇ ਕੱਪੜਿਆਂ ਵਾਂਗੂ ਕੀਲੀਆਂ ਤੇ ਟੰਗ ਦਿੱਤੀ ਹੈ। ਸੋ ਇਸੇ ਕਰਕੇ ਇਹ ਜਿਹੜੇ ਘਿਨਾਉਣੇ ਘਿਨਾਉਣੇ ਕੰਮ ਆ ਉਹ ਸਾਹਮਣੇ ਆ ਰਹੇ ਆ।
ਜੋਗੀ ਜੀ, ਇਸ ਕੁੜੀ ਨੂੰ ਹੁਣ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। 9 ਸਾਲਾਂ ਬਾਅਦ ਇਹ ਭਾਰਤ ਪਰਤੀ ਸੀ, ਆਪਣੀ ਭੈਣ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਈ ਸੀ। ਜਿੱਥੇ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ ਉਸ ਤੋਂ ਬਾਅਦ ਇੱਕ ਹੋਰ ਖਬਰ ਸਾਹਮਣੇ ਆ ਗਈ ਕਿ ਇੱਕ ਮੁੰਡਾ ਕੈਨੇਡਾ ਜਾ ਕੇ ਆਪਣੀ ਘਰਵਾਲੀ ਨੂੰ ਉੱਥੇ ਸੱਦ ਨਹੀਂ ਰਿਹਾ ਸੀ। ਰਿਪੀਟ, ਇਸ ਤੋਂ ਬਾਅਦ ਜੋਗੀ ਜੀ, ਇੱਕ ਹੋਰ ਖਬਰ ਸਾਹਮਣੇ ਆ ਜਾਂਦੀ ਹੈ ਕਿ ਇੱਕ ਮੁੰਡਾ ਜੋ ਕਿ ਕੈਨੇਡਾ ਤੋਂ ਭਾਰਤ ਪਰਤਿਆ, ਉਸ ਨੂੰ ਵੀ ਦਿੱਲੀ ਏਅਰਪੋਰਟ ਤੋਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਵੀ ਬਾਹਰ ਗਿਆ, ਕੈਨੇਡਾ ਗਿਆ, ਪਰ ਉੱਥੇ ਜਾ ਕੇ ਉਸਨੇ ਆਪਣੀ ਘਰਵਾਲੀ ਨੂੰ ਸੱਦਿਆ ਨਹੀਂ। ਉਹ ਮੰਗ ਕਰ ਰਿਹਾ ਸੀ ਆਪਣੇ ਸਹੁਰੇ ਪਰਿਵਾਰ ਤੋਂ ਕਿ ਮੈਨੂੰ 30 ਲੱਖ ਰੁਪਈਆ ਚਾਹੀਦਾ ਹੈ, ਜੇਕਰ ਤੇ ਮੈਨੂੰ ਪੈਸੇ ਮਿਲ ਜੂਗੇ ਤਾਂ ਮੈਂ ਘਰਵਾਲੀ ਸੱਦ ਲੂੰਗਾ, ਨਹੀਂ ਤਾਂ ਫਿਰ ਤਲਾਕ ਦੇ ਪੇਪਰ ਮੇਰੇ ਕੋਲ ਪਏ ਹੋਏ ਨੇ, ਮੈਂ ਤੁਹਾਨੂੰ ਭੇਜ ਦਿੰਦਾ ਹਾਂ।
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀਆਂ ਗੱਲਾਂ ਨਾ, ਇਹ ਜਿਹੜੀਆਂ ਸਟੋਰੀਆਂ ਹੁਣ ਇਹ ਕਾਫੀ ਪੁਰਾਣੀਆਂ ਹੋ ਚੁੱਕੀਆਂ ਕਿ ਮੁੰਡੇ ਵਾਲੇ ਪੈਸੇ ਮੰਗਦੇ ਹੁੰਦੇ ਸੀ। ਅੱਜ ਕੱਲ੍ਹ ਤੇ ਸਮਾਂ ਉਲਟ ਗਿਆ। ਅੱਜ ਕੁੜੀਆਂ ਵਾਲੇ ਮੁੰਡੇ ਵਾਲਿਆਂ ਕੋਲੋਂ ਪੈਸੇ ਮੰਗਦੇ ਆ ਕਿ ਭਾਈ ਸਾਡੀ ਕੁੜੀ ਨੇ ਆਇਲਸ ਕੀਤੀ ਹੈ, ਇਹਦੇ ਬੈਂਡ ਆ ਗਏ ਆ, ਤੇ ਤੁਸੀਂ ਆਪਣੇ ਮੁੰਡੇ ਦਾ ਵਿਆਹ ਇਹਦੇ ਨਾਲ ਕਰੋ, ਚਾਹੇ ਕਾਗਜ਼ੀ ਪੱਤਰੀ ਕਰ ਦਿਓ ਤੇ ਚਾਹੇ ਪੱਕਾ ਕਰ ਦਿਓ, ਕੁੜੀ ਉੱਧਰ ਜਾਊਗੀ ਤੇ ਤੁਹਾਡੇ ਮੁੰਡੇ ਨੂੰ ਸੱਦ ਲਊਗੀ। ਹੁੰਦਾ ਕੀ ਇੱਥੇ ਦੇਖੋ, ਦੋ ਪਰਿਵਾਰ ਮਿਲਦੇ ਆ, ਉਹਨਾਂ ਦੇ ਦਿਲ ਨਹੀਂ ਮਿਲਦੇ, ਮਿਲਣੀਆਂ ਹੁੰਦੀਆਂ ਪਰ ਮੇਲ ਨਹੀਂ ਹੁੰਦਾ। ਵਿਆਹ ਹੁੰਦਾ, ਲਾਵਾਂ ਹੁੰਦੀਆਂ, ਪਰ ਉਹਨਾਂ ਦਾ ਆਪਸ ਦੇ ਵਿੱਚ ਵਿਆਹ ਨਹੀਂ ਹੁੰਦਾ।
ਨਹੀਂ ਹੁੰਦਾ।
ਕੁੜੀ ਜਾਂਦੀ ਆ ਸਹੁਰੇ ਪਰਿਵਾਰ ਦੇ ਵਿੱਚ, ਦੂਸਰੇ ਦਿਨ ਪੇਕੇ ਪਰਿਵਾਰ ਵਾਲੇ ਉਹਨੂੰ ਜਾ ਕੇ ਲੈ ਆਉਂਦੇ ਆ। ਕੁੜੀ ਮੁੰਡੇ ਦਾ ਕੋਈ ਮੇਲ ਮਿਲਾਪ ਨਹੀਂ ਹੁੰਦਾ। ਕਿਤੇ ਵੀ ਉਹ ਲੋਕ ਹਨੀਮੂਨ ਤੇ ਨਹੀਂ ਜਾਂਦੇ, ਕਿਤੇ ਵੀ ਉਹ ਜਾ ਕੇ ਜੋ ਤੀਵੀਂ ਆਦਮੀ ਦੇ ਵਿੱਚ ਸੰਬੰਧ ਹੁੰਦਾ ਉਹ ਸੰਬੰਧ ਨਹੀਂ ਉਹਨਾਂ ਦੇ ਹੁੰਦੇ। ਸਿਰਫ ਤੇ ਸਿਰਫ ਇੱਕ ਨਾਟਕ ਕੀਤਾ ਜਾਂਦਾ। ਗੁਰੂ ਦੇ ਅੱਗੇ ਚਾਰ ਲਾਵਾਂ ਲੈ ਕੇ ਤੁਸੀਂ ਇੱਕ ਵੱਡਾ ਨਾਟਕ ਕਰਦੇ ਹੋ, ਤੁਸੀਂ ਕਿੱਥੇ ਬਖਸ਼ੇ ਜਾਓਗੇ? ਉੱਧਰ ਜਾ ਕੇ ਕੁੜੀ ਫਿਰ ਕਹਿੰਦੀ ਆ ਕਿ ਠੀਕ ਹੈ, ਸਾਰਾ ਕੁਝ ਨਾਟਕ ਸੀ। ਹੋ ਸਕਦਾ ਇੱਧਰ ਮਾਪਿਆਂ ਦੀ ਵੀ ਪੁੱਠ ਹੋਵੇ, ਕੱਲੀ ਕੁੜੀ ਨੇ ਫੈਸਲਾ ਕਰ ਲਿਆ ਕਿ ਹਾਂ ਭਾਈ ਮੈਂ ਨਹੀਂ ਹੁਣ ਇਹਨੂੰ ਸੱਦਣਾ, ਤੇ ਜਾਂ ਕਈ ਤਕਨੀਕੀ ਖਾਮੀਆਂ ਵੀ ਹੋ ਸਕਦੀਆਂ। ਸੋ ਉਹ ਕੁੜੀ ਕਹਿੰਦੀ ਹੈ ਕਿ ਭਾਈ ਨਹੀਂ ਸੱਦਿਆ ਗਿਆ ਤੇ ਜਾਂ ਫਿਰ ਮੈਂ ਨਹੀਂ ਸੱਦਣਾ। ਫਿਰ ਇਹਦੇ ਵਿੱਚ ਰੋਣਾ ਕਾਹਦਾ? ਕੋਈ ਕਾਰ ਲੈ ਕੇ ਆਉਂਦੇ ਆ ਵੱਡੀ ਮਹਿੰਗੀ ਕੋਈ, ਤੁਸੀਂ ਉਹ ਆਉਂਦੀ ਖਰਾਬ ਨਿਕਲ ਆਵੇ, ਕੰਪਨੀ ਵਾਲਿਆਂ ਨੂੰ ਵਾਪਸ ਕਰਨ ਵਾਲੇ ਜਾਂਦੇ ਆ ਤੇ ਕੰਪਨੀ ਵਾਲੇ ਕਿਤੇ ਤੁਹਾਨੂੰ ਉਹ ਹੱਥ ਵਾਲੀ ਦੇ ਵਿੱਚ ਪਾ ਕੇ ਪੈਸੇ ਥੋੜ੍ਹਾ ਦੇ ਦਿੰਦੇ ਆ ਕਿ ਆਹ ਲਓ ਫੜੋ, ਸਾਨੂੰ ਕਾਰ ਵਾਪਸ ਕਰ ਜਾਓ। ਸੇਮ ਇੱਥੇ ਕਾਰ ਵਿਹਾਰ ਚੱਲਣ ਡਿਆ ਹੈ। ਕੁੜੀ ਵਾਲੇ ਹੁਣ ਇਸ ਵੇਲੇ ਮੁੰਡੇ ਵਾਲਿਆਂ ਤੋਂ ਉਹ ਗਿਣ ਗਿਣ ਕੇ ਬਦਲੇ ਲੈ ਰਹੇ ਆ ਜੋ ਕਿਸੇ ਸਮੇਂ ਮੁੰਡੇ ਵਾਲੇ ਲੈਂਦੇ ਹੁੰਦੇ ਸੀ। ਹੁਣ ਮੁੰਡਾ ਜਿਹੜਾ ਆ ਫੜ ਹੋਇਆ, ਇਹਦੀ ਬੈਕਗ੍ਰਾਉਂਡ ਕੀ ਹੈ, ਇਹਦੀ ਅਸਲ ਸਟੋਰੀ ਕੀ ਹੈ, ਅਸਲ ਕਹਾਣੀ ਕੀ ਹੈ, ਇਹ ਤਾਂ ਬਾਅਦ ਵਿੱਚ ਪਤਾ ਲੱਗੂ। ਹੁਣ ਕੀ ਕੁੜੀ ਦਾ ਸਿਰਫ ਤੇ ਸਿਰਫ ਇੱਕੋ ਹੀ ਮੰਤਵ ਸੀ ਕਿ ਉਹਨੇ ਬਾਹਰ ਜਾਣਾ ਹੈ? ਅੱਜ ਤੁਸੀਂ ਯਕੀਨ ਕਰਿਓ ਹਿਨਾ ਜੀ, ਤੁਹਾਡੇ ਵੀ ਦਿਲ ਦੇ ਅੰਦਰ ਕਿਤੇ ਨਾ ਕਿਤੇ ਕੋਈ ਗੱਲ ਚੱਲਦੀ ਹੋਊਗੀ ਕਿ ਮੈਂ ਵੀ ਕਿਸੇ ਬਾਹਰਲੇ ਮੁੰਡੇ ਨਾਲ ਵਿਆਹ ਕਰਾ ਕੇ ਉੱਧਰ ਚੱਲ ਜਾਵਾਂ। ਇੱਥੇ ਰਹਿਣਾ ਕੌਣ ਚਾਹੁੰਦਾ ਹੈ? ਇੱਥੇ ਤਾਂ ਵਿਚਾਰੀਆਂ ਸਿਰਫ ਤੇ ਸਿਰਫ ਉਹ ਕੁੜੀਆਂ ਰਹਿ ਗਈਆਂ ਜਿਹੜੀਆਂ ਗਰੀਬ ਮਾਪਿਆਂ ਦੀਆਂ ਕੁੜੀਆਂ। ਨਾ ਤੇ ਇੱਧਰ ਚੰਗੇ ਚੰਗੇ ਮੁੰਡੇ ਵਿਆਹ ਹੁੰਦੇ ਆ ਤੇ ਨਾ ਹੀ ਇੱਧਰ ਚੰਗੀਆਂ ਚੰਗੀਆਂ ਕੁੜੀਆਂ ਵਿਆਹ ਹੁੰਦੀਆਂ। ਜਿੰਨੇ ਵੱਡੇ ਵੱਡੇ ਪੂੰਜੀਪਤੀ ਲੋਕ ਆ, ਵੱਡੇ ਵੱਡੇ ਅਫਸਰ ਆ, ਉਹਨਾਂ ਸਾਰਿਆਂ ਨੇ ਆਪਣੇ ਧੀਆਂ ਪੁੱਤ ਵਿਆਹ ਕੇ ਤੇ ਜਾਂ ਫਿਰ ਉੱਦਾਂ ਪੈਸੇ ਲਾ ਕੇ ਉਹਨਾਂ ਨੇ ਬਾਹਰ ਭੇਜ ਦਿੱਤੇ। ਇੱਧਰ ਕੌਣ ਰਹਿ ਗਿਆ? ਪੰਜਾਬ ਦੇ ਵਿੱਚ ਘਰਾਂ ਦੇ ਘਰ ਖਾਲੀ ਹੋ ਗਏ ਆ। ਇੱਥੇ ਪੰਜਾਬ ਭਾਂ ਭਾਂ ਕਰਨ ਲੱਗ ਪਿਆ। ਸੋ ਸਾਡੇ ਇੱਥੇ ਇਹ ਜਿਹੜੀ ਸੌਦੇਬਾਜ਼ੀ ਚੱਲ ਰਹੀ ਹੈ, ਇਸ ਸੌਦੇਬਾਜ਼ੀ ਦੇ ਵਿੱਚ ਹੁਣ ਆ ਗਈ ਹੈ ਖੋਟ। ਸੋ ਲੋਕਾਂ ਨੂੰ ਕਹਿਣਾ ਚਾਹਾਂਗੇ ਕਿ ਭਾਈ ਜਦੋਂ ਸੌਦਿਆਂ ਦੇ ਵਿੱਚ ਖੋਟ ਆਉਣ ਲੱਗ ਪਵੇ, ਉਦੋਂ ਪੈਰ ਥੋੜ੍ਹਾ ਜਿਹਾ ਪਿਛਾਂਹ ਨੂੰ ਮੋੜ ਲਵੋ, ਕਿਉਂਕਿ ਜਦੋਂ ਇਦਾਂ ਦੇ ਸੌਦੇ ਕਰਨੇ ਹੁੰਦੇ ਨਾ, ਉਦੋਂ ਤਾਂ ਫਿਰ ਇਹ ਕੰਨੋਂ ਕੰਨੀ ਖਬਰ ਨਹੀਂ ਹੋਣ ਦਿੰਦੇ।
ਜੀ।
ਘਰ ਜਿਹੜੀ ਮੰਜੇ ਤੇ ਪਈ ਦਾਦੀ ਹੁੰਦੀ, ਉਹਨੂੰ ਵੀ ਨਹੀਂ ਦੱਸਦੇ ਕਿ ਅਸੀਂ ਤੇਰੀ ਪੋਤੀ ਦਾ ਵਿਆਹ ਇਦਾਂ ਕਰਨ ਲੱਗੇ ਆ। ਤੇ ਜਦੋਂ ਫਿਰ ਚੀਕ ਚਿਹਾੜਾ ਪੈ ਜਾਂਦਾ, ਉਧਰ ਸੱਦਦੇ ਨਹੀਂ ਤੇ ਜਾਂ ਫਿਰ ਸੱਦਦੀ ਨਹੀਂ, ਉਸ ਵੇਲੇ ਫਿਰ ਰੌਲਾ ਪੈਂਦਾ, ਫਿਰ ਦਾਦੀ ਨੂੰ ਜਾ ਕੇ ਦੱਸਦੇ ਆ, ਫਿਰ ਦਾਦੀ ਕਹਿੰਦੀ ਪਹਿਲਾਂ ਕਿਹੜਾ ਮੈਨੂੰ ਦੱਸਿਆ ਸੀ। ਐਦਾਂ ਹੀ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਕਿਹੜਾ ਪੁੱਛ ਕੇ ਵਿਆਹ ਕਰਦੇ ਆ। ਤੇ ਇਸ ਤਰੀਕੇ ਦੇ ਨਾਲ ਜਦੋਂ ਇਹ ਕਰਨਗੇ ਲੋਕ, ਤਾਂ ਇਹਨਾਂ ਦੇ ਨਾਲ ਧੋਖੇ ਹੋਣੇ ਹੀ ਆ, ਕਿਉਂਕਿ ਇਹਨਾਂ ਦੇ ਰਿਸ਼ਤੇ ਦੀ ਬੁਨਿਆਦ ਨੀਂਹ ਜਿਹੜੀ ਆ ਉਹ ਧੋਖਾ ਹੁੰਦੀ ਹੈ। ਤੇ ਜੇਕਰ ਧੋਖਾ ਸੋਚ ਕੇ ਤੁਸੀਂ ਵਿਆਹ ਦੇ ਨਾਮ ਦੇ ਨਾਲ ਇਹ ਬਾਹਰ ਦੇ ਜਹਾਜ਼ ਝੂਟਣੇ ਚਾਹੁੰਦੇ ਹੋ, ਤੇ ਉਹਦੇ ਵਿੱਚ ਤੁਹਾਡਾ ਨੁਕਸਾਨ ਹੈ।
ਬਿਲਕੁਲ ਜੋਗੀ ਜੀ, ਹੁਣ ਕਿਤੇ ਨਾ ਕਿਤੇ ਇਹ ਜਿਹੜੇ ਲੋਕ ਇਸ ਤਰੀਕੇ ਠੱਗਦੇ ਨੇ ਇੱਕ ਦੂਸਰੇ ਨੂੰ, ਭਾਵੇਂ ਉਹ ਕੁੜੀ ਵਾਲੇ ਹੋਣ ਭਾਵੇਂ ਉਹ ਮੁੰਡੇ ਵਾਲੇ ਹੋਣ, ਹੁਣ ਉਹਨਾਂ ਨੂੰ ਵੀ ਸਾਵਧਾਨ ਹੋਣ ਦੀ ਲੋੜ ਹੈ।
ਜੀ,
ਜੇ ਤਾਂ ਉਹ ਇੱਥੇ ਭਾਰਤ ਕਿਸੇ ਤਰੀਕੇ ਵੀ ਆ ਜਾਂਦੇ ਨੇ ਤਾਂ ਫਿਰ ਏਅਰਪੋਰਟ ਤੋਂ ਇਸੇ ਤਰੀਕੇ ਫੜੇ ਜਾਣਗੇ ਜਿਵੇਂ ਇਹ ਮੁੰਡਾ ਤੇ ਜਿਵੇਂ ਇਹ ਕੁੜੀ ਫੜੇ ਗਏ ਨੇ, ਕਿਉਂਕਿ ਜਿਵੇਂ ਹੀ ਉਹ ਥੱਲੇ ਉਤਰੇ ਏਅਰਪੋਰਟ ਤੇ ਪਹੁੰਚਦੇ ਨੇ, ਪੁਲਿਸ ਨੇ ਹੱਥਕੜੀਆਂ ਉਹਨਾਂ ਨੂੰ ਲਾ ਦਿੱਤੀਆਂ ਨੇ।
ਚੁੱਕੇ ਜਾਣਗੇ। ਹਾਂ, ਬਿਲਕੁਲ ਠੀਕ ਗੱਲ ਜੀ।
ਹੁਣ ਬਾਕੀ ਲੋਕ ਵੀ ਸਾਵਧਾਨ ਹੋ ਜਾਣ, ਸੁਚੇਤ ਹੋ ਜਾਣ, ਇਹ ਨਾ ਸੋਚਣ ਕਿ ਅਸੀਂ ਵਿਆਹ ਕਰਾ ਕੇ ਇੱਥੇ ਤੇ ਉੱਥੇ ਜਾ ਕੇ ਮੁੱਕਰ ਜਾਵਾਂਗੇ, ਪੈਸੇ ਲਵਾ ਕੇ ਕਿਸੇ ਹੋਰ ਦੇ ਤੇ ਉੱਥੇ ਜਾ ਕੇ ਅਗਲੇ ਬੰਦੇ ਨੂੰ ਸੱਦਾਂਗੇ ਹੀ ਨਹੀਂ।
ਜੀ ਜੀ
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਹੁਣ ਪੰਜਾਬ ਪੁਲਿਸ ਦਾ ਵੀ ਇਹ ਵੱਡਾ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਫੜੇ ਨਹੀਂ ਸੀ ਗਏ।
ਜੀ। ਦੇਖੋ, ਇਹ ਨਾ ਮਾਮਲਿਆਂ ਦੇ ਵਿੱਚ ਨਾ ਇੱਕ ਇਧਰ ਮੋਗੇ ਵੱਲ ਦਾ ਇੱਕ ਪੁਲਿਸ ਵਾਲਾ ਵੀ ਫਸਿਆ ਸੀ।
ਅੱਛਾ।
ਪੁਲਿਸ ਵਾਲੇ ਦਾ ਮੁੰਡਾ ਸੀ, ਉਹਦੀ ਨੂੰਹ ਦੇ ਉੱਪਰ ਉਹਨਾਂ ਨੇ ਪੈਸਾ ਪੂਸਾ ਖਰਚਿਆ, ਉਹ ਉੱਧਰ ਗਈ, ਫਿਰ ਉੱਧਰ ਫੀਸਾਂ ਫੂਸਾਂ ਵੀ ਭੇਜਦੇ ਰਹੇ। ਉਹਨੇ ਸਾਰਾ ਕੁਝ ਜੋ ਹੈਗਾ ਆਪਣਾ ਉੱਤੇ ਲਾਤਾ ਮੁੰਡੇ ਤੇ, ਉਹਨੇ ਮੁੰਡਾ ਵੀ ਨਹੀਂ ਸੱਦਿਆ, ਮੁੰਡਾ ਨਹੀਂ ਸੱਦਿਆ ਤੇ ਮੁੜ ਕੇ ਆਪ ਵੀ ਵਿਚਾਰਾ ਜਹਾਨੋਂ ਚਲਾ ਗਿਆ।
ਹੂੰ
ਹੁਣ ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ ਅਸੀਂ ਆਪਣੇ ਹੱਥੋਂ ਗਵਾ ਲੈਂਦੇ ਹਾਂ। ਕਿਸ ਤੇ ਕਿਸ ਕੋਈ ਗਰੰਟੀ ਹੈ ਤੁਹਾਨੂੰ ਇਹਦੀ?
ਹੂੰ
ਵੀਜ਼ਾ ਕੀ ਕੁੜੀ ਦੀ ਜੇਬ ਦੇ ਵਿੱਚ ਹੈ ਕਿ ਉਹਨੇ ਜਾਂਦੀ ਨੇ ਪੋਸਟ ਕਰ ਦੇਣਾ ਕਿ ਤੁਹਾਡੇ ਮੁੰਡੇ ਨੂੰ ਕੀ ਆ ਜਾ ਬਾਈ ਚੜਿਆ? ਸੋ ਥੋੜ੍ਹਾ ਜਿਹਾ ਸੋਚਣ ਵਿਚਾਰਨ ਦੀ ਲੋੜ ਆ। ਪੰਜਾਬੀਆਂ ਨੇ ਇੱਕ ਐਸੀ ਦੌੜ ਲਗਾ ਲਈ ਹੈ ਨਾ ਕਿ ਉਧਰ ਦੇਖੋ ਕਿ ਜੇ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਗੱਲ ਕਰਦੇ ਹਾਂ, ਉਧਰ ਜਾ ਕਿੱਡੀਆਂ ਕਿ ਉਹਨਾਂ ਦੇ ਕੋਲ ਹੈਗੀਆਂ ਵੀ ਉਹਨਾਂ ਨੇ ਇੰਡਸਟਰੀਆਂ ਲਾਈਆਂ ਵੀ ਇੰਨੇ ਸਾਲਾਂ ਦੇ ਵਿੱਚ।
ਹੂੰ
ਉਹਨਾਂ ਲੋਕਾਂ ਨੇ ਜੋ ਕੋਵਿਡ ਦੇ ਵਿੱਚ ਨੁਕਸਾਨ ਹੋਇਆ, ਹੁਣ ਇਹਨਾਂ ਦੇ ਸਿਰੋਂ ਭਰ ਲਿਆ।
ਜੀ।
ਸਟੂਡੈਂਟ ਦੀ ਫੀਸ ਜਿਹੜੀ ਆ ਉਹ ਦੁੱਗਣੀ ਹੋ ਗਈ ਆ, ਉੱਥੇ ਰਹਿਣ ਸਹਿਣ ਦਾ ਖਰਚਾ ਦੁੱਗਣੇ ਤੋਂ ਵੱਧ ਗਿਆ, ਉੱਥੇ ਸਾਰੀ ਮਹਿੰਗਾਈ ਜਿਹੜੀ ਆ ਉਹ ਸਾਰੀ ਦੀ ਸਾਰੀ ਸਟੂਡੈਂਟ ਦੇ ਸਿਰੋਂ ਕੱਢੀ ਜਾ ਰਹੀ ਹੈ ਕਿ ਭਾਈ ਜੇਕਰ ਬੇਸਮੈਂਟਾਂ ਦੇ ਵਿੱਚ ਵੀ ਰਹਿਣਾ ਪਵੇ ਉਹਨਾਂ ਨੂੰ, ਤੇ ਉੱਥੇ ਵੀ ਉਹਨਾਂ ਦੀ ਬੇਸਮੈਂਟ ਜਿਹੜੀ ਕਦੇ 200 400 ਡਾਲਰ ਨੂੰ ਚੜ੍ਹਦੀ ਹੁੰਦੀ ਸੀ, 2000 ਡਾਲਰ ਨੂੰ ਟੱਪਣ ਨੂੰ ਫਿਰਦੀ ਹੈ, ਕਈ ਵਾਰ ਤਾਂ ਟੱਪ ਵੀ ਗਈ ਹੈ।
ਜੀ ਜੀ।
ਸੋ ਇੱਥੇ ਸਾਨੂੰ ਲੋਕਾਂ ਨੂੰ ਸੋਚਣਾ ਪਏਗਾ ਕਿ ਅਸੀਂ ਜਿੱਧਰ ਨੂੰ ਹੁੰਦੇ ਆ ਨਾ, ਜੇ ਪੰਜਾਬ ਸੂਰਜਮੁਖੀ ਬੀਜਣ ਤੇ ਸੂਰਜਮੁਖੀ ਬੀਜ ਦਿਓ, ਜੇ ਆਲੂ ਬੀਜਣ ਤੇ ਤਾਂ ਆਲੂ ਬੀਜ ਦਿਓ, ਜੇ ਝੋਨਾ ਹੈ ਤਾਂ ਝੋਨਾ ਹੈ, ਜੇ ਪਾਪੂਲਰ ਹੈ ਤਾਂ ਪਾਪੂਲਰ। ਕਹਿਣ ਦਾ ਮਤਲਬ ਕਿ ਅਸੀਂ ਅੰਨੀ ਦੌੜ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਅਸੀਂ ਆਪਣਾ ਬੁਰਾ ਭਲਾ ਚੰਗਾ ਮਾੜਾ ਸੋਚਦੇ ਵਿਚਾਰਦੇ ਨਹੀਂ।
ਇੱਕ ਵੀਡੀਓ ਸਾਹਮਣੇ ਆਈ, ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਸੀ। ਮ੍ਰਿਤਕ ਦੇਹ ਜਿਹੜੀ ਸੀ ਉਹ ਪਈ ਰਹੀ ਸ਼ਮਸ਼ਾਨ ਘਾਟ ਦੇ ਵਿੱਚ, ਉਸ ਦਾ ਕਿਸੇ ਨੇ ਅੰਤਿਮ ਸੰਸਕਾਰ ਨਹੀਂ ਕੀਤਾ, ਕਿਸੇ ਨੇ ਉਸ ਨੂੰ ਅਗਨੀ ਨਹੀਂ ਦਿੱਤੀ, ਕਿਸੇ ਨੇ ਅੰਤਿਮ ਰਸਮਾਂ ਨਹੀਂ ਨਿਭਾਈਆਂ। ਤਿੰਨੇ ਕੁੜੀਆਂ ਉਸ ਬੇਬਸ ਮਾਂ ਦੀਆਂ, ਉਸ ਲਾਸ਼ ਦੀਆਂ ਉੱਥੇ ਹੀ ਖੜੀਆਂ ਸਨ, ਪਰ ਪ੍ਰਾਪਰਟੀ ਦੇ ਲਈ ਝਗੜਾ ਕਰ ਰਹੀਆਂ ਸਨ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਸਾਰੇ ਇਹਨਾਂ ਕੁੜੀਆਂ ਦੇ, ਤਿੰਨ ਧੀਆਂ ਦੀ ਆਲੋਚਨਾ ਵੀ ਕਰ ਰਹੇ ਸੀਗੇ ਕਿ ਕਿੱਦਾਂ ਦੀਆਂ ਧੀਆਂ ਨੇ। ਹਰੇਕ ਦੇ ਜ਼ਿਹਨ ਦੇ ਵਿੱਚ ਜੋਗੀ ਜੀ ਆ ਰਿਹਾ ਸੀ ਕਿ ਕੋਈ ਆਪਣੀ ਹੀ ਮਾਂ ਦੇ ਨਾਲ ਇਦਾਂ ਕਿਵੇਂ ਕਰ ਸਕਦਾ।
ਦੇਖੋ, ਗਾਣਾ ਸੁਣਿਆ ਹੋਣਾ ਤੁਸੀਂ ਹੰਸਰਾਜ ਹੰਸ ਹੁਣਾਂ ਦਾ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਮੈਨੂੰ ਲੱਗਦਾ ਕਿ ਉਹ ਗਾਣਾ ਇਹਨਾਂ ਦੇ ਉੱਪਰ ਢੁਕਦਾ ਨਹੀਂ ਹੋਣਾ।
ਜੀ।
ਜਿਹੜੀਆਂ ਮਾਂ ਜਿਹੜੀ ਚਿਖਾ ਦੇ ਵਿੱਚ ਪਈ ਹੈ ਤੇ ਆਪ ਇੱਧਰ ਜ਼ਮੀਨ ਜਾਇਦਾਦ ਦੀ ਵੰਡਣ ਦੇ ਵਾਸਤੇ ਲੜਾਈ ਵਿੱਢੀ ਹੋਈ ਹੈ ਕਿ ਭਾਈ ਮੈਨੂੰ ਮੇਰਾ ਹਿੱਸਾ ਦੇ ਦਿਓ, ਇਹਨੂੰ ਇਹਦਾ ਹਿੱਸਾ ਦੇ ਦਿਓ। ਹੁਣ ਤੁਸੀਂ ਇਹ ਦੇਖੋ ਕਿ ਰਿਸ਼ਤੇ ਨਾਤੇ ਇਹ ਪਿਆਰ ਮੁਹੱਬਤ ਕੀ ਰਹਿ ਕੀ ਗਿਆ?
ਬਿਲਕੁਲ।
ਸਿਰਫ ਗਿਵ ਐਂਡ ਟੇਕ ਰਿਲੇਸ਼ਨ, ਸਿਰਫ ਅਸੀਂ ਲੈਣ ਦੇਣ ਦੇ ਰਿਸ਼ਤੇ ਰੱਖ ਲਏ ਕਿ ਜੇਕਰ ਮਾਂ ਨੇ ਕੁਝ ਦੇਤਾ ਤਾਂ ਮਾਂ ਆ, ਜੇ ਮਾਂ ਨੇ ਕੁਝ ਨਹੀਂ ਦਿੱਤਾ ਤਾਂ ਮਾਂ ਨਹੀਂ।
ਮਤਲਬ
ਜੇਕਰ ਪਿਓ ਨੇ ਪ੍ਰਾਪਰਟੀ ਦੇ ਵਿੱਚੋਂ ਹਿੱਸਾ ਦਿੱਤਾ ਪਿਓ ਆ, ਤੇ ਜੇਕਰ ਨਹੀਂ ਤਾਂ ਫਿਰ ਪਿਓ ਨਹੀਂ। ਇੱਥੇ ਬਣ ਹਾਲਾਤ ਪਤਾ ਕੀ ਗਏ ਆ? ਲੋੜ ਵੇਲੇ ਅਸੀਂ ਗਧੇ ਨੂੰ ਵੀ ਪਿਓ ਬਣਾ ਲੈਂਦੇ ਆ ਤੇ ਜਦੋਂ ਮਤਲਬ ਨਾ ਹੋਵੇ ਫਿਰ ਸਾਡਾ ਪਿਓ ਵੀ ਗਧੇ ਨਾਲ ਦਾ ਹੀ ਆ।
ਜੀ।
ਸਾਡੇ ਲੋਕਾਂ ਦੇ ਹਾਲਾਤ ਇਹ ਹੋ ਗਏ। ਹੁਣ ਸਿਵਿਆਂ ਦੇ ਵਿੱਚ ਖੜ ਕੇ ਜੇਕਰ ਮਾਂ ਦੀ ਚਿਖਾ ਦੇ ਕੋਲ ਉਹ ਕੁਝ ਵੰਡਣ ਵੰਡਾਉਣ ਦੇ ਲਈ ਲੜ ਰਹੀਆਂ ਨੇ, ਤਾਂ ਫਿਰ ਇਦਾਂ ਦੀਆਂ ਧੀਆਂ ਦਾ ਅਚਾਰ ਪਾਉਣਾ। ਇਹ ਜਿਹੜੀਆਂ ਧੀਆਂ ਨੇ ਜਿਹੜੀਆਂ ਸਿਰਫ ਤੇ ਸਿਰਫ ਲੜਨ ਪ੍ਰਾਪਰਟੀ ਦੇ ਲਈ, ਪੁੱਤ ਤਾਂ ਲੜਦੇ ਵੇਖੇ ਨੇ, ਆ ਧੀਆਂ ਵਾਲਾ ਮਸਲਾ ਨਵਾਂ ਆ ਗਿਆ।
ਪਹਿਲੀ ਵਾਰ ਦੇਖਿਆ, ਬਿਲਕੁਲ।
ਠੀਕ ਹੈ ਨਾ? ਧੀਆਂ ਅਕਸਰ ਮਾਂ-ਬਾਪ ਦੀ ਜ਼ਮੀਨ ਜਾਇਦਾਦ ਦੇ ਨਾਲੋਂ ਉਹਨਾਂ ਦੇ ਨਾਲ ਜਜ਼ਬਾਤੀ ਤੌਰ ਤੇ ਜੁੜੀਆਂ ਹੁੰਦੀਆਂ। ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਮਾਂ-ਬਾਪ ਚਾਹੀਦੇ। ਪਰ ਇੱਥੇ ਜਿਹੜਾ ਇਹ ਨਵਾਂ ਮਸਲਾ ਸਾਹਮਣੇ ਆਇਆ, ਇਹ ਸੋਚਣ ਵਿਚਾਰਨ ਵਾਲੀ ਗੱਲ ਆ ਕਿ ਸਾਡਾ ਸਮਾਜ ਹੁਣ ਤੁਰ ਕਿੱਧਰ ਨੂੰ ਪਿਆ। ਅਸੀਂ ਸਿਰਫ ਤੇ ਸਿਰਫ ਨਿੱਜ ਪ੍ਰਤੀ ਸੋਚਦੇ ਹਾਂ। ਅਸੀਂ ਕਦੇ ਵੀ ਬਹੁਮੰਤਵੀ ਸੋਚ ਦੇ ਨਾਲ ਜਾਂ ਅਸੀਂ ਬਹੁਪੱਖੀ ਸੋਚ ਦੇ ਨਾਲ ਅਸੀਂ ਆਲੇ ਦੁਆਲੇ ਸਮਾਜ ਦਾ, ਰਿਸ਼ਤਿਆਂ ਦਾ ਕਦੇ ਨਹੀਂ ਸੋਚਿਆ। ਹੁਣ ਇੱਕ ਪਾਸੇ ਤਾਂ ਮਾਂ ਨੂੰ ਲਾਂਬੂ ਲਾਉਣਾ ਹੈ, ਦੂਸਰੇ ਪਾਸੇ ਤੁਸੀਂ ਜ਼ਮੀਨ ਦੇ ਵਿੱਚ ਦੀ ਕੰਧਾਂ ਪਾਉਣ ਡਏ ਆ, ਵੰਡੀਆਂ ਪਾਉਣ ਡਏ ਆ। ਤੁਹਾਨੂੰ ਸੋਚ ਲੈਣਾ ਚਾਹੀਦਾ, ਵਕਤ ਤੇ ਵਿਚਾਰ ਲੈਣਾ ਚਾਹੀਦਾ। ਤੁਸੀਂ ਕਿਸੇ ਮਰੇ ਦੇ ਅਫਸੋਸ ਕਰਨ ਜਾਓ, ਉੱਥੇ ਜਾ ਕੇ ਖਿੜਖਿੜ ਹੱਸੋ, ਲੋਕ ਤੁਹਾਨੂੰ ਚੰਗਾ ਕਹਿਣਗੇ?
ਬਿਲਕੁਲ।
ਜੇਕਰ ਕਿਸੇ ਦੇ ਘਰ ਦੇ ਵਿੱਚ ਕੋਈ ਪੁੱਤ ਜੰਮਿਆ, ਉੱਥੇ ਜਾ ਕੇ ਤੁਸੀਂ ਕੀਰਨੇ ਪਾਉਣ ਲੱਗ ਪਓ, ਲੋਕ ਤੁਹਾਨੂੰ ਚੰਗਾ ਕਹਿਣਗੇ? ਤੇ ਇਹਨਾਂ ਧੀਆਂ ਨੂੰ ਲੋਕ ਕਿਵੇਂ ਚੰਗਾ ਕਹਿ ਲੈਣ ਜਿਹੜੀਆਂ ਸਿਵਿਆਂ ਦੇ ਵਿੱਚ ਖੜ ਕੇ ਮਾਂ ਚਿਖਿਆ ਤਾਂ ਛੱਡ ਕੇ ਆਪ ਉੱਧਰ ਵੰਡੀਆਂ ਪਾਉਣ ਤੇ ਲੜ ਰਹੀਆਂ। ਇਹਨਾਂ ਧੀਆਂ ਨਾਲ ਕੀ ਕੀਤਾ ਜਾਵੇ? ਅੱਜ ਸਾਡੇ ਸਮਾਜ ਨੂੰ ਦੇਖਣ ਦੀ ਲੋੜ ਆ ਕਿ ਅਸੀਂ ਤਰੱਕੀ ਤੇ ਕਰ ਰਹੇ ਹਾਂ, ਪਰ ਉੱਦਾਂ ਅਸੀਂ ਨਿਗਾਰ ਵੱਲ ਜਾ ਰਹੇ ਹਾਂ।
ਬਿਲਕੁਲ ਜੋਗੀ ਜੀ, ਕਿਹਾ ਇਹ ਵੀ ਜਾ ਰਿਹਾ ਹੈ ਕਿ 8 ਤੋਂ 9 ਘੰਟੇ ਇਸ ਨੂੰ ਲੱਗਿਆ ਜਦੋਂ ਵੰਡ ਹੋਈ ਹੈ, ਉਸ ਤੋਂ ਬਾਅਦ ਉਸ ਮਾਂ ਦੀ ਚਿਖਾ ਨੂੰ ਅਗਨੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹ ਸਾਰੀਆਂ ਅੰਤਿਮ ਰਸਮਾਂ 8-9 ਘੰਟਿਆਂ ਬਾਅਦ ਜਿਹੜੀ ਸੀ ਉਹ ਨਿਭਾਈ ਗਈ। ਇੱਥੋਂ ਤੱਕ ਕਿ ਪੰਡਤ ਵੀ ਵਾਪਸ ਪਰਤ ਗਿਆ ਸੀ ਤੇ ਜਿਹੜੇ ਰਿਸ਼ਤੇਦਾਰ ਉੱਥੇ ਆਏ ਹੋਏ ਸੀ, ਜਿਹੜੇ ਆਂਢ ਗੁਆਂਢ ਦੇ ਲੋਕ ਉੱਥੇ ਆਏ ਹੋਏ ਸੀ, ਉਹ ਵੀ ਵਾਪਸ ਚਲੇ ਗਏ ਸੀ।
ਦੇਖੋ, ਗੱਲ ਇਹ ਹੈ ਕਿ ਅੰਤਮ ਰਸਮਾਂ ਵੇਲੇ ਇਹ ਝੰਜੂਆਣਾ ਪਾ ਕੇ ਬਹਿ ਗਏ ਤੇ ਉਸ ਵੇਲੇ ਪੰਡਤ ਵਿਚਾਰਾ ਵੀ ਕੀ ਕਰਦਾ?
ਜੀ।
ਤੇ ਨਾਲੇ ਇਦਾਂ ਦੀਆਂ ਜਿਹੜੀਆਂ ਜ਼ਮੀਨ ਜਾਇਦਾਦ ਦੀ ਭੁੱਖੀ ਔਲਾਦ ਹੋਵੇ, ਉਹਨਾਂ ਦੇ ਹੱਥੋਂ ਲੱਗਿਆ ਲਾਂਬੂ ਤੇ ਜਾਂ ਕੀਤੀਆਂ ਰਸਮਾਂ ਕੀ ਉਹਦੀ ਵਿਛੜੀ ਆਤਮਾ ਨੂੰ ਕਿਤੇ ਕੋਈ ਸ਼ਾਂਤੀ ਦੇ ਲੈ ਦੇਣਗੀਆਂ? ਕਿਤੇ ਕੋਈ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਜੂਗੀ? ਹੁਣ ਕਹਿਣ ਦਾ ਮਤਲਬ ਇਹ ਹੈ ਕਿ ਇੱਥੇ ਸਾਡੇ ਰਿਸ਼ਤੇ ਜਿਹੜੇ ਆ ਤਾਰ-ਤਾਰ ਹੋਏ ਆ।
ਬਿਲਕੁਲ।
ਮਾਂ ਪੁੱਤ ਦਾ ਰਿਸ਼ਤਾ ਤਾਰ-ਤਾਰ, ਧੀ ਮਾਂ ਦਾ, ਪਿਓ ਪੁੱਤ ਦਾ, ਇੱਥੇ ਮਾਮੇ, ਭੂਆ, ਮਾਸੀਆਂ, ਚਾਚੀਆਂ, ਤਾਈਆਂ, ਸਾਰੇ ਦੇ ਸਾਰੇ ਰਿਸ਼ਤੇਦਾਰ ਜਿੰਨੇ ਵੀ ਅਸੀਂ ਹੈਗੇ ਆ, ਮਾਫ ਕਰਨਾ, ਅਸੀਂ ਆਪੋ ਵਿੱਚ ਰਿਸ਼ਤਿਆਂ ਦੀ ਅਹਿਮੀਅਤ ਨੂੰ ਭੁੱਲ ਕੇ, ਵਿਸਾਰ ਕੇ ਅਸੀਂ ਪਤਾ ਨਹੀਂ ਕਿੱਧਰ ਨੂੰ ਤੁਰ ਪਏ ਹਾਂ। ਔਰ ਜਿਸ ਰਾਹ ਤੇ ਅਸੀਂ ਤੁਰ ਪਏ ਹਾਂ, ਉਸ ਰਾਹ ਦੇ ਉੱਪਰ ਬਗੈਰ ਕਾਲਖ ਤੋਂ ਸਾਨੂੰ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ।
ਬਿਲਕੁਲ, ਅਸੀਂ ਬਹੁਤ ਗਲਤ ਰਾਹ ਤੇ ਤੁਰ ਪਏ ਹਾਂ ਸਾਰੇ ਹੀ ਜਾਣੇ, ਕਿਉਂਕਿ ਬਹੁਤ ਸਾਰੀ ਅਜਿਹੀਆਂ ਤਸਵੀਰਾਂ, ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਹਰੇਕ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਦਾ ਹੋਊਗਾ ਕਿ ਕਿਤੇ ਨਾ ਕਿਤੇ ਅਸੀਂ ਵੀ ਗਲਤ ਕਰ ਰਹੇ ਹਾਂ, ਕਿਤੇ ਨਾ ਕਿਤੇ ਸਾਡੇ ਵੀ ਰਿਸ਼ਤਿਆਂ ਦੇ ਵਿੱਚ ਉਹ ਨਿੱਘ ਨਹੀਂ ਰਿਹਾ ਜਿਹੜਾ ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀ।
ਜੀ ਜੀ
ਜੋਗੀ ਜੀ, ਹੁਣ ਅੱਗੇ ਵਧਦੇ ਹਾਂ, ਆਪਾਂ ਗੱਲ ਕਰਦੇ ਹਾਂ ਜੰਮੂ ਕਸ਼ਮੀਰ ਹਾਈ ਕੋਰਟ ਨੇ ਇੱਕ ਨਵਾਂ ਹੀ ਫੈਸਲਾ ਸੁਣਾਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਸਿੰਘ ਜਾਂ ਕੌਰ ਨਾਂ ਦੇ ਪਿੱਛੇ ਲੱਗਣ ਨਾਲ ਸਿੱਖ ਦੀ ਪਛਾਣ ਨਹੀਂ ਹੁੰਦੀ।
ਦੇਖੋ, ਇਸ ਫੈਸਲੇ ਤੇ ਚਰਚਾ ਕਰਨ ਤੋਂ ਪਹਿਲਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਸਿੱਖ ਕੌਣ ਆ ਤੇ ਸਿੰਘ ਕੌਣ ਆ।
ਹੂੰ
ਸਿੱਖ ਜਿਹੜਾ ਨਾ, ਉਹ ਕੋਈ ਵੀ ਹੋ ਸਕਦਾ ਹੈ। ਜੇਕਰ ਤੁਸੀਂ ਕਹੋ, ਤੁਸੀਂ ਵੀ ਸਿੱਖ ਅਸਲ ਵਿੱਚ ਹੈ ਕੀ ਹੈ, ਡੈਫੀਨੇਸ਼ਨ ਕੀ ਹੈ ਸਿੱਖ? ਸਿੱਖ ਮਤਲਬ ਜਿਹੜਾ ਸਿੱਖਣ ਵਾਲਾ, ਜਿਹੜਾ ਸਿੱਖਦਾ ਹੈ, ਸਿੱਖਾਂਦਰੂ ਹੈ, ਸਟੂਡੈਂਟ ਆ।
ਹੂੰ ਹੂੰ
ਅਸੀਂ ਸਾਰੀ ਉਮਰ ਸਿੱਖਦੇ ਰਹੇ ਨੇ, ਹੁਣ ਵੀ ਸਿੱਖਣਾ, ਗਾਂਹ ਵੀ ਸਿੱਖਣਾ।
ਬਿਲਕੁਲ।
ਸਿੱਖ ਜੇਕਰ ਅਸੀਂ ਧਰਮ ਦੀ ਗੱਲ ਕਰਦੇ, ਸਿੱਖ ਧਰਮ ਦੇ ਵਿੱਚ ਸਿੱਖ ਉਹਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਸਿੱਖ ਪਰੰਪਰਾਵਾਂ ਨੂੰ, ਸਿੱਖ ਵਿਰਾਸਤ ਨੂੰ, ਸਿੱਖ ਸੱਭਿਆਚਾਰ ਨੂੰ ਮੰਨਦਾ ਹੈ, ਉਹ ਸਿੱਖ ਹੈ। ਸਿੱਖ ਕੋਈ ਵੀ ਹੋ ਸਕਦਾ ਹੈ, ਉਹ ਰਾਮ ਲਾਲ ਵੀ ਹੋ ਸਕਦਾ ਹੈ, ਉਹ ਸ਼ਾਮ ਲਾਲ ਵੀ ਹੋ ਸਕਦਾ ਹੈ, ਉਹ ਮੁਕੰਦ ਸਿੰਘ ਵੀ ਹੋ ਸਕਦਾ ਹੈ, ਉਹ ਕੋਈ ਵੀ ਹੋ ਸਕਦਾ ਹੈ। ਪਰ ਹੁਣ ਜੇਕਰ ਅਸੀਂ ਗੱਲ ਕਰਦੇ ਹਾਂ ਸਿੰਘ ਦੀ, ਸਿੰਘ ਜਿਹੜਾ ਆ ਉਹ ਰਾਮ ਲਾਲ ਰਾਮ ਸਿੰਘ ਉਦੋਂ ਬਣਦਾ ਹੈ ਜਦੋਂ ਉਹਨੂੰ ਅੰਮ੍ਰਿਤ ਦੀ ਦਾਤ ਮਿਲਦੀ ਹੈ। ਫਿਰ ਉਹਦੇ ਨਾਮ ਮਗਰ ਸਿੰਘ ਤੇ ਬੀਬੀ ਦੇ ਮਗਰ ਕੌਰ ਲੱਗਣਾ ਲਾਜ਼ਮੀ ਹੁੰਦਾ, ਕਿਉਂਕਿ ਗੁਰੂ ਦਾ ਸਿੰਘ ਸੱਜ ਜਾਂਦਾ ਹੈ। ਇੱਥੇ ਉਹ ਸਿੱਖ ਤੋਂ ਹੁਣ ਸਿੰਘ ਵਾਲੇ ਪਾਸੇ ਆ ਗਿਆ। ਹੁਣ ਇੱਥੇ ਆਣ ਕੇ ਉਸ ਦਾ ਇੱਕ ਨਵਾਂ ਜੀਵਨ ਸਫ਼ਰ ਸ਼ੁਰੂ ਹੋ ਜਾਂਦਾ ਹੈ। ਜੇਕਰ ਤਾਂ ਅਦਾਲਤ ਨੇ ਇਸ ਮਨਸ਼ਾ ਦੇ ਨਾਲ ਇਸ ਬਿਆਨ ਨੂੰ ਦਿੱਤਾ, ਇਸ ਫੈਸਲੇ ਨੂੰ ਸੁਣਾਇਆ, ਤਾਂ ਗੱਲ ਵੱਖਰੀ ਹੈ। ਪਰ ਇਹ ਮਸਲਾ ਜਿਹੜਾ ਸੀ ਉਸ ਨੂੰ ਵਿਚਾਰਿਆ ਜਾਵੇ ਤਾਂ ਇਹ ਸਿੱਧਾ ਸਿੱਧਾ ਸਿੱਖਾਂ ਦੇ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਦੇ ਵਾਸਤੇ ਫੈਸਲਾ ਕੀਤਾ ਗਿਆ।
ਹੂੰ
ਮਾਣਯੋਗ ਅਦਾਲਤ ਦੇ ਅਸੀਂ ਕਿਸੇ ਵੀ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕਰ ਰਹੇ, ਪਰ ਨਾਲ ਦੀ ਨਾਲ ਗੱਲ ਆ ਜਾਓ ਕਿ ਇਹ ਜਿਹੜਾ ਜਿਹਨੇ ਇਹ ਪਟੀਸ਼ਨ ਕੀਤੀ ਸੀ, ਉਹ ਪਟੀਸ਼ਨ ਕਰਤਾ ਜਿਹੜਾ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਚੋਣ ਲੜਿਆ ਸੀ, ਚੋਣ ਹਾਰ ਗਿਆ ਸੀ, ਹੈ ਉਹ ਮੁਸਲਮਾਨ।
ਅੱਛਾ। ਹੂੰ
ਅਸੀਂ ਮੁਸਲਮਾਨ ਨੂੰ ਸਿੱਖ ਹੋਣ ਤੋਂ ਡਿਨਾਈ ਨਹੀਂ ਕਰ ਸਕਦੇ, ਅਸੀਂ ਕਿਸੇ ਹਿੰਦੂ ਨੂੰ ਸਿੱਖ ਹੋਣ ਤੋਂ ਡਿਨਾਈ ਨਹੀਂ ਕਰ ਸਕਦੇ। ਸਿੱਖ ਕੋਈ ਵੀ ਹੋ ਸਕਦਾ। ਪਰ ਜੇਕਰ ਪ੍ਰਬੰਧ ਦੀ ਗੱਲ ਕਰਦੇ ਹਾਂ, ਹੁਣ ਇੱਕ ਕਿਸੇ ਵੀ ਪ੍ਰਬੰਧ ਦੀ ਗੱਲ ਕਰ ਲਈਏ ਕਿ ਕਿਸੇ ਮਦਰਸੇ ਦਾ ਪ੍ਰਬੰਧ ਕਿਸੇ ਸਿੰਘ ਜਿਹਦੇ ਨਾਮ ਮਗਰ ਲੱਗਾ ਹੋਵੇ ਉਹਨੂੰ ਦਿੱਤਾ ਜਾਂਦਾ ਹੈ?
ਇੱਥੇ ਧਾਰਮਿਕ ਮਸਲਿਆਂ ਦੇ ਵਿੱਚ ਬੇਲੋੜੀ ਦਖਲ ਅੰਦਾਜ਼ੀ ਕਰ ਕਰਕੇ ਜਿਹੜੀ ਘੱਟ ਗਿਣਤੀ ਵਾਲੇ ਲੋਕ ਆ, ਉਹਨਾਂ ਦਾ ਜੀਣਾ ਮੁਹਾਲ ਕੀਤਾ ਜਾ ਰਿਹਾ। ਇੱਥੇ ਹਰ ਇੱਕ ਪਾਸੇ ਪਰੇਸ਼ਾਨੀ ਦਾ ਆਲਮ ਪੈਦਾ ਕੀਤਾ ਜਾ ਰਿਹਾ। ਹੁਣ ਜੇਕਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਆਉਂਦੀ ਹੈ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਾਬਤ ਸੂਰਤ ਬੰਦੇ ਹੀ ਚੰਗੇ ਲੱਗਦੇ ਨੇ, ਉੱਥੇ ਕੰਮ ਕਰਦੇ, ਉਹਨਾਂ ਦਾ ਪ੍ਰਬੰਧ ਕਰਦੇ। ਪਰ ਨਾਲ ਦੀ ਨਾਲ ਜਿਹੜੇ ਸਿੱਖ ਨੇ, ਮੇਰੇ ਵਰਗੇ ਹੋ ਸਕਦੇ, ਤੁਸੀਂ ਹੋ ਸਕਦੇ ਹੋ, ਅਸੀਂ ਸੇਵਾ ਕਰੀਏ। ਸੇਵਾ ਕਰਨ ਦੇ ਵਾਸਤੇ ਸਾਨੂੰ ਕੋਈ ਇਲੈਕਸ਼ਨ ਲੜਨ ਦੀ ਲੋੜ ਹੈ?
ਹੂੰ
ਸਾਨੂੰ ਕੋਈ ਕੋਰਟ ਦਾ ਦਰਵਾਜ਼ਾ ਖੜਕਾਉਣ ਦੀ ਲੋੜ ਹੈ ਵੀ ਮੈਂ ਸਿੱਖ ਹਾਂ ਤੇ ਮੈਨੂੰ ਦੱਸੋ ਕਿ ਮੈਂ ਸਿੱਖ ਹੈਗਾ ਕਿ ਨਹੀਂ ਹੈਗਾ?
ਜੀ।
ਇਹ ਤੇ ਤੁਹਾਡੇ ਅੰਦਰਲੀ ਭਾਵਨਾ ਹੈ ਤੇ ਇਹ ਜਿਹੜਾ ਮਸਲਾ ਅਦਾਲਤ ਦੇ ਵਿੱਚ ਗਿਆ, ਇਸ ਭਾਵਨਾ ਨੂੰ ਸਮਝਣ ਦੀ ਲੋੜ ਹੈ। ਇੱਥੇ ਇਸ ਭਾਵਨਾ ਦੇ ਵਿੱਚੋਂ ਸਾਨੂੰ ਸਿਆਸੀ ਬੂ ਵੀ ਆਉਂਦੀ ਹੈ।
ਹੂੰ
ਤੁਹਾਨੂੰ ਸਿੱਖ ਹੋਣ ਦੇ ਲਈ ਕਿਸੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਨਾ ਕਿਸੇ ਅਦਾਲਤ ਦੇ ਕੋਲੋਂ, ਨਾ ਕਿਸੇ ਹੋਰ ਦੇ ਕੋਲੋਂ। ਕੀ ਬਾਬਾ ਮਰਦਾਨਾ ਜੀ ਨੇ ਕਿਸੇ ਕੋਲੋਂ ਸਰਟੀਫਿਕੇਟ ਲਿਆ ਸੀ?
ਹੂੰ
ਕੀ ਭਾਈ ਨੰਦ ਲਾਲ ਜੀ ਨੇ ਕਿਸੇ ਦੇ ਕੋਲੋਂ ਸਰਟੀਫਿਕੇਟ ਲਿਆ ਸੀ?
ਹੂੰ
ਕੀ ਅਸੀਂ ਬਾਕੀ ਜਿਹੜੇ ਭਾਈ ਗੁਰਦਾਸ ਜੀ ਨੇ ਕਿਸੇ ਕੋਲੋਂ ਸਰਟੀਫਿਕੇਟ ਲਿਆ ਸੀ? ਕੋਈ ਅਦਾਲਤ ਨੇ ਉਹਨਾਂ ਨੂੰ ਮਾਨਤਾ ਦਿੱਤੀ ਸੀਗੀ? ਸਾਡੇ ਸਿੱਖ ਜਿਹੜੇ ਆ, ਉਹਨਾਂ ਦੇ ਅੰਦਰ ਤਾਂ ਐਡੀ ਨਮਰਤਾ, ਐਡੀ ਉਹਨਾਂ ਦੇ ਅੰਦਰ ਇੱਕ ਪਿਆਰ ਦੀ ਭਾਵਨਾ, ਪ੍ਰੇਮ ਦੀ ਭਾਵਨਾ ਆ ਕਿ ਉਹ ਤੇ ਕੁਰਬਾਨ ਹੋ ਜਾਂਦੇ ਨੇ। ਉਹਨਾਂ ਦੇ ਸਰਟੀਫਿਕੇਟ ਲੈਣ ਦੇ ਵਾਸਤੇ ਇਹ ਥੋੜ੍ਹਾ ਸੇਵਾ ਕਰਨੀ ਹੈ। ਤੇ ਜਿਹੜੇ ਇਸ ਬੰਦੇ ਨੇ ਇਹ ਕੀਤੀ ਹੈ ਔਰ ਅਦਾਲਤ ਵੱਲੋਂ ਜਿਹੜਾ ਇਹ ਫੈਸਲਾ ਆਇਆ, ਇਹ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਬਣਦੀ ਹੈ, ਠੀਕ ਹੈ ਨਾ?
ਜੀ।
ਸੋ ਇਸ ਤਰੀਕੇ ਦੇ ਨਾਲ ਇਹ ਮਸਲੇ ਨਹੀਂ ਵਿਚਾਰੇ ਜਾਣੇ ਚਾਹੀਦੇ। ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉੱਥੇ ਦੀ ਸੀਗੀ, ਉਹਨਾਂ ਕਮੇਟੀ ਦੇ ਵਿੱਚ ਮੈਂਬਰ ਉਹੀ ਹੋਣੇ ਚਾਹੀਦੇ ਹੈ ਕਿ ਜਿਹੜੇ ਪੂਰਨ ਸਿੱਖ ਹੋਣ, ਉਹਨਾਂ ਨੇ ਅੰਮ੍ਰਿਤਪਾਨ ਕੀਤਾ ਹੋਵੇ ਔਰ ਉਹ ਗੁਰੂ ਵਾਲੇ ਹੋਣ, ਉਹੀ ਪ੍ਰਬੰਧ ਕਰਦੇ ਚੰਗੇ ਲੱਗਦੇ ਨੇ।
ਹੂੰ
ਮੇਰੇ ਵਰਗੇ ਮੋਨੇ ਘੋਨੇ ਇਸ ਤਰ੍ਹਾਂ ਤਾਂ ਕੱਲ੍ਹ ਨੂੰ ਕੋਈ ਵੀ ਕਹੂਗਾ ਕਿ ਮੈਨੂੰ ਆਣ ਕੇ ਗੁਰਦੁਆਰੇ ਦਾ ਪ੍ਰਬੰਧ ਸੰਭਾਲ ਦਿਓ।
ਹੂੰ
ਕੀ ਗੱਲ ਬਈ?
ਹੂੰ
ਹੁਣ ਜੇ ਮੈਂ ਕਹਾਂ ਕਿ ਮੈਨੂੰ ਕਿਸੇ ਤੁਸੀਂ ਡਾਕਟਰਾਂ ਦੀ ਕਲਾਸ ਨੂੰ ਪੜ੍ਹਾਉਣ ਲਾ ਦਿਓ ਤਾਂ ਮੈਂ ਪੜ੍ਹਾ ਲੂੰਗਾ?
ਬਿਲਕੁਲ ਨਹੀਂ।
ਸੋ ਸਾਨੂੰ ਇੱਕ ਡਿਗਰੀ ਵੀ ਚਾਹੀਦੀ ਹੈ। ਸਿੰਘ ਇੱਕ ਡਿਗਰੀ ਹੈ, ਸਿੱਖ ਇੱਕ ਕਲਾਸ ਦੇ ਵਿੱਚ ਪੜ੍ਹਦਾ ਹੋਇਆ ਵਿਦਿਆਰਥੀ ਹੈ। ਤੇ ਜਦ ਤੱਕ ਤੁਸੀਂ ਡਿਗਰੀ ਨਹੀਂ ਲੈਂਦੇ ਤੇ ਤੁਹਾਨੂੰ ਕਿੱਦਾਂ ਕਮਾਂਡ ਸੰਭਾਲਦੀ ਹੈ ਬਈ?
ਹੂੰ
ਇੱਕ ਡਿਪਲੋਮੇ ਵਾਲਾ ਬੰਦਾ, ਇੱਕ ਕੋਰਸ ਵਾਲਾ ਬੰਦਾ, ਇੱਕ ਡਿਗਰੀ ਵਾਲਾ ਬੰਦਾ।
ਹੂੰ
ਸਿੰਘ ਇੱਕ ਡਿਗਰੀ ਹੈ ਜਿਹੜੀ ਸਾਨੂੰ 1699 ਦੇ ਵਿੱਚ ਮਿਲੀ ਸੀ, ਜਿਹੜੀ ਕਿ ਸਿਰ ਦੇ ਕੇ ਮਿਲੀ ਸੀ।
ਹੂੰ ਜੀ। ਹੂੰ
ਤੇ ਇਹ ਪਟੀਸ਼ਨਾਂ ਕਰ ਕਰਕੇ ਕਹਾਉਂਦੇ ਆ ਕਿ ਮਗਰ ਸਿੰਘ ਤੇ ਕੌਰ ਨਾ ਲੱਗਾ ਹੋਵੇ ਤਾਂ ਕੋਈ ਗੱਲ ਨਹੀਂ।
ਹੂੰ
ਇਦਾਂ ਨਹੀਂ ਗੱਲ ਚੱਲਣੀ। ਇਹ ਸਿੱਧਾ ਸਿੱਧਾ ਸਾਡੇ ਸਿੱਖ ਧਰਮ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਹੈ। ਇਹ ਧਰਮ ਦੇ ਮਸਲਿਆਂ ਤੇ ਨਿੱਤ ਲੜਾਈ ਕੀ ਕਰਨੀ, ਹਰ ਮਸਲੇ ਵਿੱਚ ਟੰਗ ਅੜਾਈ ਕੀ ਕਰਨੀ? ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਇੱਥੇ ਆਪਣੇ ਦੇਸ਼ ਦੇ ਵਿੱਚ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪੋ ਆਪਣੇ ਧਰਮਾਂ ਦੇ ਵਿੱਚ ਪਰਪੱਕ ਰਹਿਣ, ਪਰ ਦੂਸਰਿਆਂ ਦੇ ਮਸਲਿਆਂ ਦੇ ਵਿੱਚ ਟੰਗ ਅੜਾਈ ਨਾ ਕਰਨ।
ਜੀ। ਜੀ ਬਿਲਕੁਲ। ਤੁਹਾਨੂੰ ਲੱਗਦਾ ਜੋਗੀ ਜੀ ਕਿਤੇ ਨਾ ਕਿਤੇ ਹੁਣ ਇਹ ਜਿਹੜਾ ਅਦਾਲਤ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਹੈ ਕਿ ਸਿੰਘ ਜਾਂ ਕੌਰ ਜਿਹੜਾ ਉਹ ਨਾਂ ਦੇ ਪਿੱਛੇ ਲੱਗਣਾ ਲਾਜ਼ਮੀ ਨਹੀਂ ਹੈਗਾ, ਤਾਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਦੇ ਉੱਤੇ ਵੀ ਸਿਆਸਤ ਹੋਵੇ ਜਾਂ ਹੋ ਸਕਦਾ ਕਿ ਇਹ ਮਾਮਲਾ ਹੋਰ ਜ਼ਿਆਦਾ ਭਖ ਜਾਵੇ?
ਕਿਉਂ ਨਹੀਂ ਹੋਏਗਾ? ਬਵਾਲ ਹੋਏਗਾ।
ਹੂੰ ਹੂੰ
ਕਿਉਂ ਜਿਹੜਾ ਇੱਕ ਬੱਚਾ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੁੰਦਾ, ਕਿਉਂ ਨਾ ਉਹਦੇ ਨਾਮ ਮਗਰ ਸਿੰਘ ਲੱਗੇ, ਕਿਉਂ ਨਾ ਬੀਬੀਆਂ ਦੇ ਮਗਰ ਕੌਰ ਲੱਗੇ?
ਹੂੰ
ਇਹਨਾਂ ਨੂੰ ਸਿੰਘ ਤੇ ਕੌਰ ਦਾ ਮਤਲਬ ਪਤਾ ਹੋਣਾ ਚਾਹੀਦਾ।
ਤੇ ਸਿੰਘ ਕਿਹਨੂੰ ਕਹਿੰਦੇ ਤੇ ਕੌਰ ਕਿਹਨੂੰ ਕਹਿੰਦੇ ਆ? ਸਿੰਘ ਦਾ ਮਤਲਬ ਹੈਗਾ ਕਿ ਸ਼ੇਰ ਜਿਹੜਾ, ਤੇ ਕੌਰ ਦਾ ਮਤਲਬ ਹੈਗਾ ਸ਼ੀਹਣੀ ਜਿਹੜੀ ਹੈਗੀ ਆ। ਤੇ ਜੇਕਰ ਸਾਡੇ ਗੁਰੂ ਨੇ ਸਾਨੂੰ ਐਡਾ ਵੱਡਾ ਰੁਤਬਾ ਬਖਸ਼ਿਆ ਕਿ ਸਿੰਘ ਬਣਾਇਆ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ, ਤੇ ਸ਼ੀਹਣੀ ਬਣਾਇਆ ਉਹਨੂੰ ਕਿ ਜਿਹਨੇ ਅੰਮ੍ਰਿਤ ਦੀ ਦਾਤ ਲਈ ਹੈ, ਤਾਂ ਫਿਰ ਉਹਦੇ ਨਾਮ ਅਗਰ ਕੌਰ ਤੇ ਸਿੰਘ ਕਿਉਂ ਨਾ ਲੱਗੇ ਬਈ? ਇਸ ਮਸਲੇ ਦੇ ਵਿੱਚ ਸਿੰਘ ਜਾਂ ਕੌਰ ਲਾਉਣ ਦਾ ਅਧਿਕਾਰ ਸਾਨੂੰ ਸਿਰਫ ਤੇ ਸਿਰਫ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ। ਉਹਦੇ ਵਾਸਤੇ ਕਿਸੇ ਅਦਾਲਤ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਜੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ, ਕਿਉਂਕਿ ਚੋਣਾਂ ਵੀ ਸਿਰ ਦੇ ਉੱਤੇ ਨੇ, ਤਾਂ ਹੋ ਸਕਦਾ ਕਿ ਇਸ ਮੁੱਦੇ ਨੂੰ ਜੋ ਹੈ ਉਹ ਬਣਾਇਆ ਜਾਵੇ ਅੱਗੇ ਤੇ ਇਸ ਦੇ ਉੱਤੇ ਸਿਆਸਤ ਵੀ ਹੋ ਸਕਦੀ ਹੈ, ਕਿਉਂਕਿ ਅੱਗੇ ਵੀ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਬਹੁਤ ਸਾਰੇ ਅਜਿਹੇ ਮੁੱਦੇ ਹੁੰਦੇ ਨੇ, ਧਾਰਮਿਕ ਮੁੱਦੇ ਖਾਸ ਕਰਕੇ, ਉਹਨਾਂ ਨੂੰ ਅੱਗੇ ਰੱਖਿਆ ਜਾਂਦਾ ਹੈ ਤੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾਂਦੀ ਹੈ, ਤੇ ਜਿਹੜੇ ਆਪਸੀ ਧਾਰਮਿਕ ਜਿਹੜੇ ਕਹਿ ਸਕਦੇ ਹਾਂ ਕਿ ਆਗੂ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਵਿਚਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਖਾਸ ਕਰਕੇ ਤੁਸੀਂ ਦੇਖਿਆ ਹੋਊਗਾ ਕਿ ਧਰਮ ਨੂੰ ਲੈ ਕੇ ਜਿਹੜੀਆਂ ਲੜਾਈਆਂ ਕਰਵਾਈਆਂ ਜਾਂਦੀਆਂ ਨੇ ਚੋਣਾਂ ਤੋਂ ਪਹਿਲਾਂ, ਉਹ ਵੀ ਕਿਤੇ ਨਾ ਕਿਤੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ।
ਬਦਕਿਸਮਤੀ ਹੈ ਸਾਡੇ ਮੁਲਕ ਦੀ, ਇਹ ਬਦਕਿਸਮਤੀ ਹੈ ਸਾਡੇ ਮੁਲਕ ਦੀ ਕਿ ਸਾਡੇ ਮੁਲਕ ਦੇ ਵਿੱਚ ਜਿੱਥੇ ਸਾਨੂੰ ਗੁਰੂਆਂ ਨੇ ਸਿਆਸਤ ਦਾ ਇੱਕ ਚੰਗਾ ਪੰਧ ਸਮਝਾਇਆ ਸੀ, ਕਿ ਜਿੱਥੇ ਸਾਨੂੰ ਮੀਰੀ ਤੇ ਪੀਰੀ ਦਾ ਇੱਕ ਚੰਗਾ ਫਲਸਫਾ ਦਿੱਤਾ ਸੀ, ਉੱਥੇ ਉਸ ਫਲਸਫੇ ਨੂੰ ਕੋਈ ਸਮਝ ਨਹੀਂ ਸਕਿਆ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਤੁਹਾਡੀ ਸਿਆਸਤ ਦੇ ਵਿੱਚ ਧਰਮ ਹੋਣਾ ਚਾਹੀਦਾ, ਪਰ ਤੁਹਾਡੇ ਧਰਮ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਅੱਜ ਉਲਟਾ ਹੋ ਰਿਹਾ, ਸਾਡੇ ਸਿਆਸਤ ਦੇ ਵਿੱਚ ਧਰਮ ਮਨਫੀ ਹੈ, ਪਰ ਸਾਡੇ ਧਰਮ ਦੇ ਵਿੱਚ ਸਿਆਸਤ ਰੱਜ ਕੇ ਵੜੀ ਹੋਈ ਹੈ।
ਉਲਟਾ ਹੋ ਰਿਹਾ।
ਉਹਦਾ ਸਾਨੂੰ ਖਮਿਆਜ਼ਾ ਭੁਗਤਣਾ ਚਾਹੀਦਾ। ਸਾਡੇ ਸਿੱਖ ਆਗੂਆਂ ਨੂੰ ਵੀ ਸੋਚਣਾ ਪਏਗਾ, ਸਿੱਖ ਸਿਆਸਤਦਾਨਾਂ ਨੂੰ ਵੀ ਸੋਚਣਾ ਪਏਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸੋਚਣਾ ਪਏਗਾ ਕਿ ਲਗਾਤਾਰ ਜੇਕਰ ਇਸ ਤਰ੍ਹਾਂ ਤੁਹਾਡੀ ਪਿੱਠ ਦੇ ਉੱਪਰ ਖੰਜਰ ਚੱਲਦੇ ਰਹੇ ਤਾਂ ਤੁਸੀਂ ਕਿੱਧਰ ਜਾਓਗੇ? ਜਾਗ ਪਾਓ, ਜ਼ਮੀਰ ਜਗਾਓ, ਇੱਕ ਹੋ ਜਾਓ, ਇਹ ਕੁਰਸੀਆਂ ਨੂੰ ਲੱਤ ਮਾਰੋ, ਕਿਉਂਕਿ ਸਿੰਘ ਜਿਹੜੇ ਹੁੰਦੇ ਨੇ, ਜਿਹੜੇ ਸਿੱਖ ਹੁੰਦੇ ਨੇ ਗੁਰੂ ਦੇ, ਉਹ ਤਖਤਾਂ ਤਾਜਾਂ ਨੂੰ ਠੋਕਰ ਮਾਰਦੇ ਨੇ। ਸਾਨੂੰ ਤੇ ਨਵਾਬੀਆਂ ਵੀ ਠੋਕਰਾਂ ਮਾਰ ਮਾਰ ਕੇ ਮਿਲੀਆਂ ਹੋਈਆਂ, ਇਹ ਤਾਂ ਠੋਕਰ ਤੇ ਰੱਖਦੇ ਆ ਨਵਾਬੀਆਂ ਨੂੰ ਵੀ ਸਿੱਖ ਜਿਹੜੇ ਆ, ਪਰ ਇੱਥੇ ਤਾਂ ਨਵਾਬੀਆਂ ਦੇ ਵਾਸਤੇ, ਚੌਧਰਾਂ ਦੇ ਵਾਸਤੇ, ਕੁਰਸੀਆਂ ਦੇ ਵਾਸਤੇ ਤੁਸੀਂ ਦੂਸਰੇ ਦੀ ਜਦ ਤੱਕ ਜੁੱਤੀਆਂ ਚੱਟਣ ਤੱਕ ਜਾਓਗੇ, ਹਾਲਾਤ ਤੁਹਾਡੇ ਨਾਲ ਇਹੀ ਬਣੇ ਰਹਿਣਗੇ।
ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ। ਜੇਕਰ ਹੁਣ ਸਿੱਖ ਆਗੂ ਵੀ ਨਹੀਂ ਜਾਗਦੇ ਨੇ, ਧਾਰਮਿਕ ਜਿਹੜੇ ਸਿੱਖ ਆਗੂ ਨੇ ਉਹ ਨਹੀਂ ਜਾਗਣਗੇ, ਤਾਂ ਆਉਣ ਵਾਲੇ ਜਿਹੜੇ ਹਾਲਾਤ ਨੇ ਉਹ ਹੋਰ ਵੀ ਜ਼ਿਆਦਾ ਮਾੜੇ ਹੁੰਦੇ ਜਾਣਗੇ। ਫਿਲਹਾਲ ਬਹੁਤ ਸਾਰੇ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੋਗੀ ਜੀ।
ਸ਼ੁਕਰੀਆ ਜੀ।
ਜੀ, ਤਾਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਅੱਜ ਦੇ ਐਪੀਸੋਡ ਦੇ ਵਿੱਚ ਸਿਰਫ ਇੰਨਾ ਹੀ। ਮੁੜ ਹਾਜ਼ਰ ਹੋਵਾਂਗੇ ਨਵੇਂ ਐਪੀਸੋਡ ਦੇ ਨਾਲ ਕੁਝ ਖਾਸ ਮੁੱਦੇ ਲੈ ਕੇ। ਤੁਸੀਂ ਜੁੜੇ ਰਹੋ Live Punjabi TV ਦੇ ਨਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.